ਰਵਿੰਦਰ, ਉਹ ਬਾਹਰਲੇ ਪਾਸੇ ਆ, ਮੇਨ ਤੇ ਆ ਜਾ ਯਾਰ।
ਸਮਾਨ ਤੇਰਾ ਬੇਟਾ? ਕੁਝ ਵੀ ਨਹੀਂ ਹੈਗਾ।
ਆ ਵੀ ਗਏ।
ਚਲੋ ਆ ਜਾਓ, ਕਰਾ ਜੀ, ਆ ਜਾਓ। ਚਲੋ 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 ਚਲੋ, ਕੋਈ ਨਾ, ਧਿਆਨ ਨਾਲ, ਧਿਆਨ ਨਾਲ। ਹੈਂ? ਖੁੱਲ੍ਹਾ।
ਸਤਿ ਸ੍ਰੀ ਅਕਾਲ।
ਕੋਈ ਨਾ, ਕੋਈ ਨਾ ਜੀ, ਕੋਈ ਨਾ।
ਹੋ ਜਾਂਦਾ ਕੋਈ।
ਮਹੀਨਾ ਹੋਇਆ।
ਮਹੀਨਾ ਹੋਇਆ।
ਹਾਂਜੀ।
ਤੇ ਉਹ ਕੈਂਪ ਵਗੈਰਾ, ਕੈਂਪ 'ਚ ਸੀ ਇਹ?
ਹਾਂਜੀ, 27 ਤਰੀਕ ਕੈਂਪ ਚ ਵੜੇ।
ਸੁਣਵਾਈ ਵਗੈਰਾ ਵੀ ਸ਼ੁਰੂ ਹੋਈ ਹੋਣੀ?
ਹਾਂਜੀ।
ਹਜੇ ਤੱਕ ਕੈਂਪ 'ਚ ਸੁਣਵਾਈ ਵੀ ਨਹੀਂ ਸ਼ੁਰੂ ਹੋਈ?
ਨਹੀਂ, ਉਹਨਾਂ ਨੇ ਕੁਝ ਨਹੀਂ ਪੁੱਛਿਆ।
ਆ ਸਰਵਣ ਇਹਨਾਂ ਨੂੰ ਭੇਜ ਦੀ, ਮੰਮੀ ਨੂੰ ਭੇਜ ਇਹਨਾਂ ਨੂੰ।
ਸਾਨੂੰ ਪਤਾ ਵੀ ਨਹੀਂ ਲੱਗਾ।
ਉੱਥੇ ਬਹਿ ਜਾਓ ਭਾਵੇਂ।
ਚਾੜਿਆ ਉਹਨਾਂ ਨੇ।
ਅੱਛਾ, ਤੇ ਕੈਂਪ 'ਚ ਹੋਰ ਵੀ ਸੀਗੇ ਬੰਦੇ?
ਹਾਂਜੀ, ਸਾਡੇ ਨਾਲ ਉਹਨੇ 104 ਬੰਦੇ ਆਏ ਨੇ, ਸੱਤ ਫੈਮਿਲੀ ਸੀ ਤੇ ਬਾਕੀ ਮੁੰਡੇ।
ਤੇ ਜਦੋਂ ਤੁਸੀਂ ਕੈਂਪ 'ਚ ਸੀਗੇ, ਚਲੋ ਕੋਈ ਨਹੀਂ, ਦਿਲ ਨਾ ਹੌਲਾ ਕਰੋ, ਕੋਈ ਗੱਲ ਨਹੀਂ, ਦੁਬਾਰਾ।
ਕੋਈ ਨਾ, ਹੌਸਲਾ ਰੱਖੀਦਾ ਪੁੱਤ, ਤੈਨੂੰ ਜਿੱਦਾਂ ਮੈਂ
ਤੇ
ਨਹੀਂ, ਉਹਨਾਂ ਨੇ ਫੋਨ ਕੁਛ ਨਹੀਂ ਦਿੱਤਾ, ਫੋਨ ਵੀ ਸਾਡੇ ਕੜੇ ਕੁੜੇ ਤੱਕ ਸਾਰਾ ਕੰਨਾਂ ਚੋਂ ਸਭ ਕੁਝ ਲੁਹਾ ਕੇ ਰੱਖ ਲਿਆ ਸੀ, ਬਸ ਇੱਕ ਫੋਲ ਪੇਪਰ ਦਿੰਦੇ। ਬੱਚੇ ਨੇ ਕੇਸ ਫੇਲ ਹੋ ਗਿਆ, ਅਪੀਲ ਲਾਈ ਗਈ।
ਬੱਚਾ ਉਹਦਾ 5 ਮਹੀਨੇ ਦਾ।
ਸਾਨੂੰ ਉਹਨਾਂ ਨੇ ਕੁਛ ਨਹੀਂ ਪੁੱਛਿਆ, ਜਦ ਪੁੱਛਦੇ ਅਸੀਂ ਨਹੀਂ ਹੋਏ, ਸਾਰਿਆਂ ਨੂੰ ਚੋਰੀ ਚਾੜਿਆ, ਪਤਾ ਹੀ ਨਹੀਂ ਲੱਗਾ। ਜਦੋਂ ਸਾਨੂੰ ਪਲੇਨ 'ਚ ਬਿਠਾਇਆ, ਆਰਮੀ ਵਾਲਾ ਪਲੇਨ ਸੀ, ਤੇ ਉੱਥੇ ਬੈਕ ਤੇ ਟੈਗ ਲੱਗੇ ਵੇਖੇ ਕਿ ਅੰਮ੍ਰਿਤਸਰ ਦੇ, ਫਿਰ ਸਾਨੂੰ ਪਤਾ ਕਿ ਸਾਨੂੰ ਡਿਪੋਰਟ ਕੀਤਾ ਤੇ ਡੈਪੂਟੇਸ਼ਨ ਲਾਤੀ 5 ਸਾਲ।
ਚਲੋ ਕੋਈ ਨਹੀਂ।
ਕੋਈ ਨਾ, ਹੌਸਲੇ ਨਾਲ ਹੀ ਆ ਬੇਟਾ ਸਾਰਾ ਕੁਝ ਇਦਾਂ ਦੇ।
ਉੱਥੇ ਹੁਣ ਗੱਲ ਇਹ ਹੈ ਵੀ ਨਵੀਂ ਨਵੀਂ ਸਰਕਾਰ ਬਣੀ ਹੈ, ਉਹਨਾਂ ਨੇ ਕੋਈ ਪੋਸਟ
ਪਹਿਲਾਂ ਤਾਂ ਲੋੜ ਹੀ ਨਹੀਂ ਧੱਕੇ ਖਾਣ ਦੀ।
ਹਾਂਜੀ, ਫਿਰ
ਦੋ ਵਾਰੀ ਲੀਗਲ ਟਰਾਈ ਕੀਤਾ, ਕੈਨੇਡਾ ਦਾ ਵੀ ਕੀਤਾ, ਤਿੰਨ ਵਾਰੀ ਕੀਤਾ, ਲਾਸਟ ਚਾਂਸ ਆ ਚੁੱਕਿਆ, ਨਹੀਂ ਤਾਂ ਅਸੀਂ ਡੋਂਕੀ ਵੀ ਨਹੀਂ ਸੀ ਮੰਨਦੇ। ਉਸ ਤੋਂ ਅੱਗੇ ਮੈਕਸੀਕੋ, ਮੈਕਸੀਕੋ ਨੇ ਐਂਟਰੀ ਨਹੀਂ ਦਿੱਤੀ, ਅਸੀਂ ਵਾਪਸ ਆ ਗਏ। ਫਿਰ ਉੱਥੋਂ ਮੈਡਰਿਡ ਫਿਰ ਹਫਤਾ ਰਹੇ, ਫਿਰ ਸਾਨੂੰ ਉਹਨਾਂ ਨੇ ਸਲਵਾਡੋਰ ਭੇਜਿਆ। ਸਲਵਾਡੋਰ ਤੋਂ ਫਿਰ ਟੈਕਸੀਆਂ ਤੇ ਉੱਧਰੋਂ ਆਏ ਆ, ਬਾਰਡਰ ਕ੍ਰੋਸ ਕੀਤਾ, ਗੁਆਟੇਮਾਲਾ, ਕੈਨਕੂਨ ਤੇ ਮੈਕਸੀਕੋ ਸਿਟੀ। ਫਿਰ ਹੁਣ ਅਮਰੀਕਾ ਦਾ ਬਾਰਡਰ ਕ੍ਰੋਸ 27 ਤਰੀਕ ਕੀਤਾ ਸੀ। ਹਾਂਜੀ।
ਚਲੋ ਕੋਈ ਨਹੀਂ।
ਕੋਈ ਨਹੀਂ।
ਹੌਸਲੇ ਨਾਲ ਪੁੱਤ, ਠੀਕ ਹੈ, ਹੋ ਜਾਊਗਾ ਠੀਕ।
ਜੋ ਕਹਿੰਦੇ ਆ ਵੀ ਪਰਿਵਾਰ ਚ ਆਏ ਆ ਤੁਸੀਂ, ਮੁੜ ਕੇ ਠੀਕ ਠਾਕ ਆ ਗਏ ਆ, ਗਾਂਹ ਫੇਰ ਸਹੀ। ਚਲੋ ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਜਲਦੀ ਜੋੜਾ ਕਰਨਾ ਪ੍ਰਭੂ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।
ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਕੇ ਬਹੁਤ ਸਾਰੇ ਲੋਕ ਵਾਪਸ ਆਏ, ਜਿਨ੍ਹਾਂ ਤੇ ਤੁਸੀਂ ਵੀ ਸ਼ਾਮਲ ਹੋ। ਕੀ ਕਹਿਣਾ ਚਾਹੋਗੇ ਜਿਹੜਾ ਇਹ ਮਾਮਲਾ ਸਾਹਮਣੇ ਕੀਤਾ ਹੈ?
ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇ, ਸਾਨੂੰ ਚੋਰੀ ਚੜਾਏ ਨੇ।
ਕਿੰਨੇ ਸਮੇਂ ਤੋਂ ਤੁਸੀਂ ਗਏ ਹੋ?
ਮਹੀਨਾ ਹੋ ਗਿਆ।
ਮਹੀਨਾ?
ਹਾਂਜੀ।
ਕੌਣ ਕੌਣ ਗਏ ਸੀ?
ਮੈਂ ਤੇ ਮੇਰਾ ਬੇਟਾ।
ਅੱਛਾ ਜੀ। ਤੇ ਕੀ ਕਾਰਨ ਬਣਿਆ ਜਿਹੜਾ ਤੁਹਾਡੇ ਡਿਪੋਰਟ ਹੋ ਕੇ ਵਾਪਸ?
ਕੁਛ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ, ਕੁਛ ਨਹੀਂ, ਨਾ ਕੋਈ ਬਿਆਨ ਹੋਈ, ਕੁਛ ਨਹੀਂ ਰੀਜ਼ਨ ਦੱਸਿਆ। ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰ ਰਹੇ।
ਚਲੋ ਗਏ ਸੀ।
ਡਿਪੋਰਟ ਕਰਨ ਵੇਲੇ ਕੀ ਕੁਝ ਦੱਸਿਆ ਸੀ ਵੀ ਆਪਾਂ ਮਤਲਬ ਕਿ ਆਹ ਗੱਲਬਾਤ ਤੇ ਵੀ ਕੀਤਾ?
ਕੁਛ ਨਹੀਂ ਦੱਸਿਆ।
ਤੁਹਾਡਾ ਪਤਾ ਕਿੱਦਾਂ ਲੱਗਾ ਉੱਥੇ ਮਤਲਬ ਕਿ ਕੀ ਲੋਕ ਜਿਹੜੇ ਗੈਰ ਕਾਨੂੰਨੀ ਆਏ ਜਾਂ ਕਿਸ ਤਰ੍ਹਾਂ?
ਉੱਥੇ ਕੈਂਪ 'ਚ ਸਾਨੂੰ ਲੈ ਗਏ ਸੀ, ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੱਗਾ ਕੀ ਕੀਤਾ ਉਹਨਾਂ ਨੇ, ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ।
ਤੁਹਾਨੂੰ ਉੱਥੇ ਇੰਡੀਆ ਲੈ ਕੇ ਜਦੋਂ ਆਉਣਾ ਸੀ ਉਦੋਂ ਉਹਨਾਂ ਨੇ ਕੀ ਕਿਹਾ ਸੀ?
ਕੁਛ ਨਹੀਂ ਕਿਹਾ, ਸਾਨੂੰ ਹੱਥ ਕੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ।
ਕਿੰਨੇ ਜਾਣੇ ਸੀ ਤੁਸੀਂ?
ਉੱਥੋਂ 104 ਜਣੇ ਵਾਪਸ ਆਏ।
ਅੱਛਾ, ਲੇਡੀਜ਼ ਇਕੱਲੇ ਤੁਸੀਂ?
ਨਹੀਂ, ਹੋਰ ਵੀ ਹੈਗੇ ਸੀ, ਸੱਤ ਫੈਮਲੀਆਂ ਸੀ, ਬਾਕੀ ਲੇਡੀਜ਼ ਸਿੰਗਲ ਸੀ, ਸਿੰਗਲ ਮੁੰਡੇ।
ਅਮਰੀਕਾ ਤੋਂ ਡਿਪੋਰਟ ਹੈ ਕਿ ਇਹ ਕਿੰਨੇ ਮੈਂਬਰ ਹੈਗੇ ਸੀ ਔਰ ਕਿੰਨਿਆਂ ਨੂੰ ਘਰੋਂ ਘਰੀ ਜਿਹੜਾ ਅੱਜ ਪਹੁੰਚਾ ਦਿੱਤਾ ਗਿਆ?
ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਸੀਗੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀਗੇ, ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ 6 ਪਰਸਨ ਸੀਗੇ, ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਸ਼੍ਰੀ ਦਲਜੀਤ ਸਿੰਘ ਜੀ ਕਪੂਰਥਲਾ ਤੋਂ, ਉਹ ਉਹਨਾਂ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬ ਡਿਵੀਜ਼ਨ ਨਾਲ ਸੰਬੰਧਿਤ ਸੀਗੇ, ਪਲੱਸ ਸਬ ਡਿਵੀਜ਼ਨ ਨਾਲ, ਜਿਹਦੇ ਵਿੱਚੋਂ ਇੱਕ ਡੋਗਰਾਂਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ, ਉਹ ਦੋ ਭਦਾਸ ਪਿੰਡ ਦੇ ਸੀਗੇ ਉਹ, ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ, ਜਿਹੜੇ ਅਸੀਂ ਚਾਰੇ ਹੀ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖ ਤਕਲੀਫ ਹੈ ਤੇ ਉਹ ਜਦੋਂ ਮਰਜ਼ੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਢੁਕਵਾਂ ਹੱਲ ਕਰਾਂਗੇ। ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ, ਉਹਨਾਂ ਨੇ ਉਹਨਾਂ ਦਾ ਬਿਲਕੁਲ welcome ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਐਕਸੈਪਟ ਕੀਤਾ ਔਰ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਇੱਥੋਂ ਆਏ।